ਕਸ ਕੰਜ਼ਨ ਸਕਿਲੀ ਮਕਸਦ ਇਹ ਨਾ ਇਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ 3 ਦਿਨ ਪਹਿਲੇ ਵਾਰਦਾਤ ਹੋ ਗਈ ਸੀ ਇੱਕ ਜਿਹੜੇ ਨੇ ਅੰਗਰ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ ਚ ਜਾ ਕੇ ਉਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਂ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ ਤੇ ਉਹਦੇ ਚ ਇਮੀਡੀਏਟਲੀ ਸਾਡੇ ਤੇ ਇਹ ਟਾਸਟ ਆ ਗਈ ਸੀ ਕਿਉਂਕਿ ਇਹਨਾਂ ਕੋ ਵੱਡੀ ਸੀ ਕਿ ਉਥੋਂ ਮੋਕੇ ਤੋਂ ਭੱਜ ਗਏ ਸੀ ਔਰ ਇਹਨਾਂ ਦੇ ਮਗਰ ਜਿਹੜੇ ਸਾਡੇ ਐਸ ਐਚਓ ਸਿਟੀ ਪੱਟੀ ਤੋਂ ਉੱਥੇ ਮੌਕੇ ਤੇ ਸੀਗੇ ਬਾਕੀ ਐਸ ਐਚਓ ਜ਼ਬਾਨ ਦੀਆਂ ਸੀ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਛੱਡੇ ਸੀ ਔਰ ਇਹ ਥੋੜਾ ਜਿਹਾ ਵਿੱਚ ਇਹਨਾਂ ਦੀ ਫਰਕ ਪੈ ਗਿਆ ਕਿਉਂਕਿ ਜਦੋਂ ਭੱਜੇ ਤੇ ਜਦੋਂ ਪਿੱਛੇ ਕੀਤਾ 15 20 ਕਿਲੋਮੀਟਰ ਦਾ ਫਰਕ ਸੀ ਔਰ ਇਹਨਾਂ ਦੀ ਜਿਹੜਾ ਟਰੈਕ ਹੈ ਇਹਨਾਂ ਨੇ ਟਾਂਡਾ ਇੱਕ ਨਾਕਾ ਤੋੜਿਆ ਸੀਗਾ ਦੋ ਤਿੰਨ ਨਾਕੇ ਤੋੜਣ ਤੋਂ ਬਾਅਦ ਇਹ ਬੈਗੋਵਾਲ ਹਿਸ਼ਾਰਪੁਰ ਇਹ ਪਾਰਟਿਕੂਲਰ ਏਰੀਆ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ ਹੋਰ ਨਾ ਹੀ ਇਹ ਉਸ ਦਿਨ ਤੋਂ ਕਿਤੇ ਲੁਕੇ ਹੋਏ ਸੀ ਫਿਰ ਅ ਇਨਫਰਮੇਸ਼ਨ ਮਿਲੀ ਔਰ ਇਨਫਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ ਚੋਂ ਅਸੀਂ ਤੜਕੇ ਅੱਜ ਸਰ ਇਹ ਝਗੜਾ ਕਿਸ ਗੱਲ ਤੋਂ ਆਇਆ ਝਗੜਾ ਜੀ ਹਜੇ ਤਾਂ ਇੰਟਰੋਗੇਸ਼ਨ ਇਹਨਾਂ ਦੀ ਹੋਣ ਵਾਲੀ ਹੈ ਕਿਉਂਕਿ ਅੱਜ ਸਵੇਰੀ ਇਹਨਾਂ ਨੂੰ ਅਸੀਂ ਫੜਿਆ ਤੇ ਹੁਣ ਪੇਸ਼ ਕੀਤਾ ਸਾਨੂੰ ਜਿਆਦਾ ਟਾਈਮ ਨਹੀਂ ਮਿਲਿਆ ਬਟ ਜੋ ਇਹਨਾਂ ਦੇ ਮੁਤਾਬਕ ਇਹ ਹੈ ਕਿ ਕੋਈ ਪੈਸੇ ਸੀਗੇ ਔਰ ਜੋ ਉਸ ਦਿਨ ਉਹਨਾਂ ਦੇ ਜਿਹੜੇ ਮਦਈ ਹੈ ਉਹਨਾਂ ਦੇ ਮੁਤਾਬਕ ਵੀ ਕੋਈ ਪੈਸਿਆਂ ਦਾ ਲੈਂਡ ਨਹੀਂ ਸੀਗਾ ਵੀ ਕਿ ਸ਼ਾਇਦ ਕਿਸੇ ਦੇ ਕੋਈ Google Pay ਹੋ ਗਏ ਸੀ ਔਰ ਉਹ ਕਹਿੰਦੇ ਕਿ ਇਹਨਾਂ ਦੀ ਚਾਰ ਪੰਜ ਮੀਟਿੰਗਾਂ ਪਹਿਲੇ ਵੀ ਹੋ ਚੁੱਕੀਆਂ ਸੀ ਉਹ ਜਿਹੜਾ ਮਦਈ ਹੈ ਉਹ ਜਾ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਇਹਨਾਂ ਦੇ ਡੇਰੇ ਤੇ ਵੀ ਜਾ ਕੇ ਆਇਆ ਸੀ ਗੋਵਿੰਦਵਾਲ ਸਾਹਿਬ ਔਰ ਤਸੱਲੀ ਕਰਾ ਕੇ ਆਇਆ ਸੀ ਕਿ ਅਸੀਂ ਵਾਪਸ ਟਰਾਂਸਫਰ ਕਰਦੇ ਹਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਕਿਸੇ ਦੇ ਕੋਈ ਪੈਸੇ ਟਰਾਂਸਫਰ ਹੋਏ ਸੀ ਪਾਣੇ ਤੋਂ 2 ਲੱਖ ਰੁਪਏ ਜਿਹੜਾ ਕਿ ਗਲਤ Google Pay ਹੋ ਗਿਆ ਸੀ ਔਰ ਉਹ ਇਹਨਾਂ ਦੀ ਵਾਪਸੀ ਲੈਣੀ ਸੀ ਇਹਨਾਂ ਤੋਂ ਉਸੇ ਗੱਲ ਤੋਂ ਲੈ ਕੇ ਇਹਨਾਂ ਦੀਆਂ ਤਿੰਨ ਚਾਰ ਪਹਿਲੇ ਮੀਟਿੰਗਾਂ ਹੋ ਚੁੱਕੀਆਂ ਸੀ ਤਾਂ ਉਹ ਤਾਂ ਕਹਿੰਦੇ ਸੀ ਅਸੀਂ ਵਾਪਸ ਕਰ ਚੁੱਕੇ ਹਾਂ ਤਸਦੀਕ ਵੀ ਸਰ ਸੂਨ ਦੇ ਵਿੱਚ ਆਇਆ ਕਿ ਏਜੰਟੀ ਦਾ ਕੰਮ ਕਰਦੇ ਨੇ ਇਹ ਮੈਨੋ ਨੇ ਹਜੇ ਤੱਕ ਸਾਨੂੰ ਇਹ ਵਿੱਚ ਸਰ ਗ੍ਰਫਤਾਰ ਕੀਤੀ ਗਈ ਨੋਜਵਾਨ ਦੀ ਪਛਾਣ ਹੋ ਕੀ ਬਣ ਕੀ ਇਹਨਾਂ ਚੋਂ ਇੱਕ ਤਾਂ ਜੀ ਮੇਨ ਜਿਹਨੇ ਵਾਰ ਕੀਤਾ ਸੀਗਾ ڪرਪਾਣ ਦਾ ਜਿਹਨੇ ਅਸਲ ਕਤਲ ਕੀਤਾ ਹੈਗਾ ਤਰਮਿੰਦਰ ਪਰਮਿੰਦਰ ਸਿੰਘ ਏਲੀਸ ਤਰਮਿੰਦਰ ਸਨ ਆਫ ਲਖਵਿੰਦਰ ਸਿੰਘ ਹੈਗਾ ਜੀ ਬਲਟੋਏ ਦਾ ਤੇ ਇਹ ਹਾਲ ਦੀ ਘੜੀ ਉੱਥੇ ਗੁਰਦੁਆਰਾ ਨਿਹੰਗਾਂ ਹੈਗਾ ਜੇਲ ਦੇ ਪਿੱਛੇ ਗੋਇੰਦਵਾਲ ਜੇਲ੍ਹ ਦੇ ਪਿੱਛੇ ਉੱਥੇ ਇਹਨਾਂ ਦੀ ਰਹਿਸ਼ ਹੈਗੀ ਹੈ ਤੇ ਉਸ ਤੋਂ ਇਲਾਵਾ ਦੂਸਰਾ ਇੱਕ ਰਾਜਨ ਸਿੰਘ ਹੈਗਾ ਜੀ ਅਲਗੋ ਕੋਠੀ ਦਾ ਇੱਕ ਇਹ ਦੋ ਜਣੇ ਇਹਨਾਂ ਦੇ ਨਾਲ ਔਰ ਇਹਨਾਂ ਦੇ ਨਾਲ ਚਾਰ ਜਣੇ ਹੋਰ ਆ ਜਿਹੜੇ ਹਜੇ ਭਗੌੜੇ ਪਰ ਅਸੀਂ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰਾਂਗੇ ਬਰਾਮਦਗੀ ਸਭ ਤੋਂ ਪਹਿਲਾਂ ਬਰਾਮਦਗੀ ਇਹਨਾਂ ਤੋਂ ਇੱਕ ਤਾਂ ਗੱਡੀ ਸੀ ਜੀ ਜਿਹੜੀ ਕ੍ਰਾਈਮ 'ਚ ਵਰਤੀ ਗਈ ਔਰ ਕਿਰਪਾਨ ਤੇ ਬਾਕੀ ਦੋ ਮੰਜੂਰ ਹੈ ਕੋਰ ਰਿਮਾਂਡ ਵੀ ਆ ਗਿਆ ਇਹਨਾਂ ਦਾ ਰਿਮਾਂਡ ਜੀ ਹਾਂਜੀ 4 ਦਿਨ ਦਾ 4 ਦਿਨ ਦਾ ਤੇ ਕੋਈ ਪਹਿਲਾਂ ਦਾ ਵੀ ਕੋਈ ਕੇਸ ਚੱਲਦਾ ਇੱਕ ਇਹਦੇ ਚ ਹੈਗਾ ਜੀ ਪਰਮਿੰਦਰ ਤੇ 220 ਦਾ ਸ਼ਾਇਦ ਇੱਕ ਕੇਸ ਹੈਗਾ ਬਿਲਕੁਲ ਸਹੀ ਉਹਦੇ ਇੱਕ ਕ੍ਰਿਮੀਨਲ ਸੀ ਅਰੈਸਟ ਦੌਰਾਨ ਕੋਈ ਪੁਲਿਸ ਪਾਰਟੀ ਦੇ ਨਾਲ ਕੋਈ ਆਪਸ ਵਿੱਚ ਕੋਈ ਫਾਇਰਿੰਗ ਜਾਂ ਕੋਈ ਨਹੀਂ ਫਾਇਰਿੰਗ ਤਾਂ ਨਹੀਂ ਜੀ ਬਟ ਜਦੋਂ ਉਹ ਇੱਥੇ ਜਿਸ ਜਗ੍ਹਾ ਤੇ ਲੁਕੇ ਹੋਏ ਸੀ ਜਦੋਂ ਉੱਥੇ ਰੇਡ ਕੀਤਾ ਗਿਆ ਤਾਂ ਇਹਨਾਂ ਨੇ ਆਪਣੀ ਗੱਡੀ 'ਚ ਭੱਜਣ ਦੀ ਕੋਸ਼ਿਸ਼ ਕੀਤੀ ਸੀ ਜੀ ਔਰ ਪਰ ਇਹਨਾਂ ਨੂੰ ਮਗਰ ਚੇਜ਼ ਕਰਕੇ ਕਿਉਂਕਿ ਪਾਰਟੀਆਂ ਸਾਡੀਆਂ ਸਟਰੋਂਗ ਗਈਆਂ ਸੀ ਜੀ ਤਾਂ ਮਗਰ ਚੇਜ਼ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਥੈਂਕ ਯੂ ਜੀ ਆਜੋ ਸਰੋ